ਵਾਹਿਗੁਰੂ। ਸਾਹਿਬ ਜੀਓ, ਕਿਰਪਾ ਕਰੋ। ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕੈ ਤੋਪੈ ਸੁਆਮੀ, ਮਾਨਸ ਕੀ ਗਤ ਏਹੀ। ਧੰਨ ਧੰਨ ਸਤਿਗੁਰੂ, ਜੁਗੋ ਜੁਗ ਅਟਲ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਇਤਿਹਾਸ ਦੀ ਕਥਾ ਵਿਚਾਰ ਆਪਾਂ ਨੇ ਸਭ ਨੇ ਸਰਵਣ ਕਰਨੀ ਹੈ। ਪਾਵਨ ਇਤਿਹਾਸ ਦੀ ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ, ਜਿਹੜੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ ਸਮੇਂ ਚੋਂ ਸਮਾਂ ਕੱਢ ਕੇ ਆਪਣੇ ਕੰਮਾਂ ਕਾਰਾਂ ਨੂੰ ਛੱਡ ਕਰਕੇ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਗੁਰੂ ਦਰਬਾਰ ਦੇ ਵਿੱਚ ਪਹੁੰਚੇ ਹੋ। ਪਾਤਸ਼ਾਹ ਜੀ ਕਹਿੰਦੇ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ ਜੋ ਗੁਰ ਚਰਨੀ ਸਿੱਖ ਪੜਦੇ ਆ। ਸਭ ਤੋਂ ਉੱਤਮ ਕਰਮ ਹੈ ਉਹਨਾਂ ਦੇ ਭਾਈ ਜਿਹੜੇ ਗੁਰੂ ਦੇ ਚਰਨਾਂ ਦੇ ਵਿੱਚ ਪਹੁੰਚਦੇ ਹੈ। ਆਪ ਸੰਗਤਾਂ ਦੇ ਉੱਤਮ ਕਰਮ ਹੈ ਜਿਹੜੇ ਭਾਈ ਸਮੇਂ ਤੋਂ ਸਮਾਂ ਕੱਢ ਕੇ ਗੁਰੂ ਦਰਬਾਰ ਦੇ ਵਿੱਚ ਪਹੁੰਚਦੇ ਹੋ। ਰਹੋ ਵਿਚਾਰ, ਆਪਾਂ ਪਾਵਨ ਇਤਿਹਾਸ ਵੱਲ ਝਾਤੀ ਮਾਰ ਗਏ ਲੜੀਵਾਰ ਜੋ ਪਾਵਨ ਇਤਿਹਾਸ ਆਪਾਂ ਸਰਵਣ ਕਰਦੇ ਆ ਰਹੇ ਹਾਂ। ਸੋ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਗੁਰੂ ਗਰੀਬ ਨਵਾਜ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਜੋ ਚਾਲੇ ਪਾ ਕਰਕੇ ਸਿੱਖ ਸੰਗਤਾਂ ਨੂੰ ਕੀਰਤਪੁਰ ਸਾਹਿਬ ਤੋਂ ਪਹਿਲਾਂ ਜੋ ਸਥਾਨ ਹੈ ਉੱਥੋਂ ਵਾਪਸ ਮੋੜਦੇ ਹੈ, ਆਪਣੇ ਪਰਿਵਾਰ ਨੂੰ ਵਾਪਸ ਮੋੜਦੇ ਹੈ। ਮਾਤਾ ਨਾਨਕੀ ਜੀ ਉਹਨਾਂ ਦਾ ਅਸ਼ੀਰਵਾਦ ਲੈਂਦੇ ਹੈ।
ਅਸ਼ੀਰਵਾਦ ਲੈ ਕੇ ਤੇ ਮਾਤਾ ਜੀ ਤੋਂ ਬਚਨ ਲੈਂਦੇ ਹੈ। ਮਾਤਾ ਜੀ ਆਖਦੇ ਹੈ ਕਿ ਪੁੱਤਰ ਜੀ, ਜਿਸ ਤਰ੍ਹਾਂ ਖੁਸ਼ੀ-ਖੁਸ਼ੀ ਜਾ ਰਹੇ ਹੋ, ਇਸੇ ਤਰ੍ਹਾਂ ਖੁਸ਼ੀ-ਖੁਸ਼ੀ ਵਾਪਸ ਆਉਣਾ। ਤਾਂ ਗੁਰੂ ਪਿਆਰਿਓ, ਇਹ ਬਚਨ ਲੈ ਕੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਦਿੱਲੀ ਵੱਲ ਨੂੰ, ਆਗਰੇ ਵੱਲ ਨੂੰ ਚਾਲੇ ਪਾ ਦਿੱਤੇ। ਹੁਣ ਸਤਿਗੁਰੂ ਜੀ ਮੰਜ਼ਲੋਂ ਮੰਜ਼ਲੀ ਚੱਲਦੇ ਹੋਏ, ਸਿੱਖ ਸੰਗਤਾਂ ਨੂੰ ਤਾਰਦੇ ਹੋਏ ਆਗਰੇ ਵਿਖੇ ਪਹੁੰਚਦੇ ਆ। ਆਗਰੇ ਤੋਂ ਸਤਿਗੁਰਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਸਤਿਗੁਰਾਂ ਨੂੰ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸੀਸਗੰਜ ਗੁਰਦੁਆਰਾ ਸਾਹਿਬ ਦੇ ਸਾਹਮਣੇ ਕੋਤਵਾਲੀ ਬਣੀ ਹੋਈ ਹੈ। ਉੱਥੇ ਗੁਰੂ ਪਿਆਰਿਓ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਇੱਕ ਪਿੰਜਰੇ ਦੇ ਵਿੱਚ ਤਾੜ ਦਿੱਤਾ, ਜਿਸ ਪਿੰਜਰੇ ਦੇ ਚੌਹੀਂ ਪਾਸੇ ਤਿੱਖੇ ਕਿੱਲ ਲੱਗੇ ਹੋਏ ਹੈ, ਕੋਈ ਪਾਸਾ ਨਹੀਂ ਲੈ ਸਕਦੇ, ਉੱਪਰ ਨਹੀਂ ਹੋ ਸਕਦੇ, ਖੜ੍ਹੇ ਨਹੀਂ ਹੋ ਸਕਦੇ। ਇਸ ਤਰ੍ਹਾਂ ਮਤਲਬ ਉਨੀ ਜਗ੍ਹਾ ਹੀ ਹੈ ਪੂਰੀ ਪੂਰੀ ਜਿੱਥੇ ਸਤਿਗੁਰੂ ਜੀ ਬਸ ਬੈਠ ਸਕਣ। ਇੱਥੇ ਕੋਈ ਇਤਿਹਾਸਕਾਰ ਕਹਿੰਦਾ ਵੀ ਸਤਿਗੁਰੂ ਜੀ ਖੜ੍ਹੇ ਸਨ ਤੇ ਕੋਈ ਇਤਿਹਾਸਕਾਰ ਕਹਿੰਦਾ ਵੀ ਸਤਿਗੁਰੂ ਜੀ ਚੌਂਕੜਾ ਮਾਰ ਕੇ ਬੈਠੇ ਸਨ। ਜਿਵੇਂ ਵੀ ਸਤਿਗੁਰੂ ਜੀ ਬੈਠੇ ਪਿੰਜਰੇ ਦੇ ਵਿੱਚ ਸਨ, ਅਕਾਲ ਪੁਰਖ ਦੇ ਭਾਣੇ ਦੇ ਵਿੱਚ ਸਨ। ਤਾਂ ਸਤਿਗੁਰਾਂ ਨੇ ਪਿੰਜਰੇ ਦੇ ਵਿੱਚ ਬੈਠਿਆਂ ਨੇ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ, ਪ੍ਰਮਾਤਮਾ ਜਿਉਂ-ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ। ਵਾਹਿਗੁਰੂ ਨੂੰ ਆਖ ਰਹੇ ਹੈ ਕਿ ਪਾਤਸ਼ਾਹ ਤੁਹਾਡਾ ਜਿਵੇਂ ਜਿਵੇਂ ਹੁਕਮ ਹੈ ਉਸੇ ਤਰ੍ਹਾਂ ਹੁਕਮ ਚੱਲਦਾ ਆ ਰਿਹਾ ਹੈ, ਤੇਰੇ ਭਾਣੇ ਦੇ ਵਿੱਚ ਚੱਲ ਰਹੇ ਹੈ। ਜਿਵੇਂ ਵੀ ਤੈਨੂੰ ਚੰਗਾ ਲੱਗਦਾ ਹੈ ਉਹ ਸਾਨੂੰ ਪ੍ਰਵਾਨ ਹੈ ਤੇ ਸਾਡੇ ਲਈ ਉਹ ਸਤ ਬਚਨ ਹੈ।
ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਚਿੱਤ ਜੁੜਿਆ ਹੋਇਆ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਉਦੇ ਜੀ, ਭਾਈ ਗੁਰਦਿੱਤਾ ਜੀ, ਭਾਈ ਜੈਤਾ ਜੀ, ਇਹ ਸਿੱਖ ਸਤਿਗੁਰਾਂ ਦੇ ਨਾਲ ਸਨ। ਤਾਂ ਹੁਣ ਸ਼ਾਮਾਂ ਪਈਆਂ, ਦੂਸਰਾ ਦਿਨ ਚੜ੍ਹਿਆ ਤੇ ਭਾਈ ਉਦੈ ਜੀ ਜਿਹੜੇ ਸਨ ਉਹ ਸਤਿਗੁਰਾਂ ਨੂੰ ਬੇਨਤੀ ਕਰਦੇ ਐ, ਪਾਤਸ਼ਾਹ ਇਹ ਜਿਹੜਾ ਭਾਣਾ ਵਰਤ ਰਿਹਾ ਔਰ ਵਰਤਣਾ ਹੈ, ਤੇ ਮੈਂ ਉਹ ਭਾਣਾ ਦੇਖ ਨਹੀਂ ਸਕਦਾ। ਇਹ ਜਿਹੜਾ ਕੌਤਕ ਵਰਤ ਰਿਹਾ ਇਹ ਮੈਂ ਦੇਖ ਨਹੀਂ ਸਕਦਾ। ਤੁਸੀਂ ਕਿਰਪਾ ਕਰੋ, ਮੈਂ ਪ੍ਰਾਣ ਤਿਆਗਣੇ ਚਾਹੁੰਦਾ। ਤਾਂ ਫਿਰ ਭਾਈ ਉਦੈ ਜੀ ਜਿਹੜੇ ਉਹਨਾਂ ਨੇ ਫਿਰ ਲੰਬੇ ਪੈ ਗਏ ਤੇ ਉਸੇ ਤਰ੍ਹਾਂ ਆਪਣੇ ਪ੍ਰਾਣ ਤਿਆਗ ਦਿੱਤੇ ਤੇ ਸੱਚਖੰਡ ਸਾਹਿਬ ਜਾ ਬਿਰਾਜੇ। ਜਿਵੇਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਮਾਤਾ ਜੀਤੋ ਨੇ ਕਿਹਾ ਸੀ, ਗੁਰੂ ਕੇ ਮਹਿਲ ਸੁਪਨਾ ਆਇਆ, ਸੁਪਨੇ ਦੇ ਵਿੱਚ ਸਾਰਾ ਵਰਤਾਂਤ ਦਿਖਿਆ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਪਰਿਵਾਰ ਵਿਛੋੜਾ ਹੋਇਆ ਸਾਸਾ ਨਦੀ ਤੇ। ਦੋ ਚਮਕੌਰ ਦੀ ਗੜ੍ਹੀ ਦੇ ਵਿੱਚ ਸਾਹਿਬਜ਼ਾਦੇ ਸ਼ਹੀਦ ਹੋਏ, ਦੋ ਨੀਹਾਂ ਦੇ ਵਿੱਚ ਚਿਣੇ ਗਏ। ਇਸ ਤਰ੍ਹਾਂ ਸਾਰਾ ਵਰਤਾਂਤ ਮਾਤਾ ਜੀਤੋ ਨੂੰ ਦਿਖਿਆ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਦੱਸਿਆ ਤਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਪਹਿਲੇ ਹੀ ਕਹਿ ਦਿੱਤਾ ਸੀ, ਜੀਤੋ ਇਹ ਜੋ ਕੁਝ ਦੇਖਿਆ ਉਹ ਪ੍ਰਮਾਤਮਾ ਦੇ ਭਾਣੇ ਦੇ ਵਿੱਚ ਸਭ ਕੁਝ ਹੋਣਾ ਹੈ। ਇਹ ਨਹੀਂ ਕਿ ਸਤਿਗੁਰਾਂ ਨੂੰ ਪਤਾ ਨਹੀਂ ਸੀਗਾ ਇਸ ਗੱਲ ਦਾ ਵੀ ਜਦੋਂ ਕਿਲ੍ਹਾ ਛੱਡਿਆ ਗਿਆ ਜਾਂ ਸਾਰਾ ਕੁਝ ਜੋ ਵੀ ਸਤਿਗੁਰਾਂ ਨੂੰ ਪਤਾ ਨਹੀਂ ਸੀ, ਸਭ ਪਤਾ ਸੀ। ਅਕਾਲ ਪੁਰਖ ਦੀ ਮੂਰਤ ਸਨ ਆਪ, ਜੇ ਉਹਨਾਂ ਨੂੰ ਪਤਾ ਨਹੀਂ ਫਿਰ ਤਾਂ ਬਸ ਕਿਸੇ ਨੂੰ ਨਹੀਂ ਪਤਾ ਹੈ। ਸਤਿਗੁਰਾਂ ਨੂੰ ਆਉਣ ਵਾਲੇ ਸਮੇਂ ਦਾ ਸਭ ਪਤਾ ਸੀ ਵੀ ਕਿਸ ਤਰ੍ਹਾਂ ਹੋਣਾ, ਕਿਸ ਤਰ੍ਹਾਂ ਜੋ ਵੀ ਹੈ ਸਾਰਾ। ਪਰ ਇਹ ਜਿਹੜਾ ਪਾਵਨ ਇਤਿਹਾਸ ਬਣਿਆ, ਇਹ ਕੇਵਲ ਸਾਨੂੰ ਸਿੱਖ ਧਰਮ ਨੂੰ ਗੁਰੂ ਪਿਆਰਿਓ ਸ਼ੇਰ ਬਣਾਉਣ ਵਾਸਤੇ ਇਤਿਹਾਸ ਬਣਿਆ। ਸਾਡਾ ਸਿੱਖ ਆ ਜਿਹੜਾ ਉਹ ਪ੍ਰਮਾਤਮਾ ਦੇ ਭਾਣੇ ਦੇ ਵਿੱਚ ਰਵੇ, ਡੋਲੇ ਨਾ।
ਦੁੱਖ ਸੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਦੁੱਖ ਤੇ ਸੁੱਖ ਤਾਂ ਮਨੁੱਖ ਤੇ ਆਉਂਦਾ ਰਹਿੰਦਾ, ਕਦੇ ਡੋਲਣਾ ਨਹੀਂ ਹੈ। ਮਨੁੱਖ ਨੇ ਕਦੇ ਨਿਤਨੇਮ ਨਹੀਂ ਛੱਡਣਾ, ਬਾਣੀ ਪੜ੍ਹਨੀ ਨਹੀਂ ਛੱਡਣੀ। ਨਿਤਨੇਮ ਦਾ ਭਾਵ ਕੀ ਹੁੰਦਾ?
ਦਾ ਭਾਵ ਕੀ ਹੁੰਦਾ?
ਨਿਤਾ ਪ੍ਰਤੀ ਰੱਬ ਨੂੰ ਯਾਦ ਕਰਨਾ, ਵਾਹਿਗੁਰੂ ਨੂੰ ਯਾਦ ਕਰਨਾ।
ਨਿਤਾ ਪ੍ਰਤੀ ਰੱਬ ਨੂੰ ਯਾਦ
ਸੁਬਾਹ ਸ਼ਾਮ ਦਾ ਵਾਹਿਗੁਰੂ ਨੇ ਟਾਈਮ ਕਿਉਂ ਬਣਾਇਆ ਸਾਡਾ?
ਸਾਡਾ
ਕਿ ਸੁਬਾਹ ਸ਼ਾਮ ਇਕਾਂਤ
ਸ਼ਾਮ ਆਮ
ਮਨ ਬਿਰਤੀ ਦੇ ਨਾਲ ਪ੍ਰਮਾਤਮਾ ਦਾ ਧਿਆਨ ਧਰ ਸਕਦਾ ਮਨੁੱਖ।
ਮਨ ਦੇ ਨਾਲ ਸਕਦਾ ਮਨੁੱਖ।
ਸ਼ਾਮ ਦੇ ਟਾਈਮ ਤੇ ਵੀ
ਟਾਈਮ ਤੇ ਵੀ
ਜਿਹੜਾ ਖੜਕਾ ਦੜਕਾ ਬਾਹਰਲਾ ਘਟ ਜਾਂਦਾ ਤੇ ਸੁਬਾਹ ਅੰਮ੍ਰਿਤ ਵੇਲੇ ਵੀ ਸ਼ਾਂਤੀ ਹੁੰਦੀ ਹੈ।
ਘਟ ਜਾਂਦਾ, ਵੇਲੇ ਸ਼ਾਂਤੀ ਹੁੰਦੀ ਹੈ।
ਤਾਂ ਸਤਿਗੁਰਾਂ ਨੇ ਸਾਨੂੰ ਦੋ ਟਾਈਮ ਦਿੱਤੇ ਨਿਤਨੇਮ ਦੇ ਭਾਈ, ਸੁਬਾਹ ਸ਼ਾਮ ਰੱਬ ਨੂੰ ਯਾਦ ਕਰ ਸਕਦੇ ਆ। ਹੁਣ ਰਹੋ ਵਿਚਾਰ, ਤਾਂ ਸਤਿਗੁਰਾਂ ਨੇ ਮਾਤਾ ਜੀਤੋ ਨੂੰ ਆਖਿਆ, ਜੀਤੋ ਇਹ ਸਭ ਕੁਝ ਹੋਣਾ ਗਾ, ਹੋ ਕੇ ਰਵੇਗਾ। ਤੇ ਫਿਰ ਮਾਤਾ ਜੀਤੋ ਜੀ ਆਖਦੇ, ਮੈਂ ਦੇਖ ਨਹੀਂ ਸਕਦੀ, ਇਹ ਜਿਹੜਾ ਭਾਣਾ ਵਰਤਣਾ ਗਾ ਮੈਂ ਦੇਖ ਨਹੀਂ ਸਕਦੀ। ਤਾਂ ਫਿਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਾਤਾ ਜੀਤੋ ਨੇ ਫਿਰ ਉਸ ਤਰ੍ਹਾਂ ਹੀ ਲੰਬੇ ਪੈ ਕੇ ਤੇ ਉਹਨਾਂ ਨੇ ਪ੍ਰਾਣ ਤਿਆਗ ਦਿੱਤੇ ਸਨ, ਸੱਚਖੰਡ ਜਾ ਸਾਹਿਬ ਜਾ ਬਰਾਜੇ ਸਨ। ਸਤਿਗੁਰਾਂ ਨੇ ਆਖਿਆ ਵੀ ਪ੍ਰਾਣ ਤਿਆਗ ਦੇ। ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਖਿਆ ਭਾਈ ਗੁਰਦਿੱਤਾ ਜੀ ਨੂੰ, ਆ ਭਾਈ ਉਦੈ ਜੀ ਨੂੰ। ਤਾਂ ਹੁਣ ਗੁਰੂ ਪਿਆਰਿਓ ਉਸ ਤਰ੍ਹਾਂ ਫਿਰ ਕੀਤਾ ਤੇ ਪ੍ਰਾਣ ਤਿਆਗੇ ਸੱਚਖੰਡ ਜਾ ਸਾਹਿਬ ਜਾ ਬਰਾਜੇ। ਤਾਂ ਹੁਣ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਤਿੰਨ ਸਵਾਲ ਖੜੇ ਕੀਤੇ ਗਏ। ਪਹਿਲਾ ਸਵਾਲ ਸੀ ਵੀ ਤੁਸੀਂ ਕਰਾਮਾਤ ਦਿਖਾਓ। ਸਤਿਗੁਰਾਂ ਨੂੰ ਆਖਿਆ ਕੋਈ ਕਰਾਮਾਤ ਦਿਖਾਓ। ਸਤਿਗੁਰੂ ਜੀ ਕਹਿੰਦੇ ਨਹੀਂ, ਕਰਾਮਾਤ ਦਿਖਾਉਣੀ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਖਿਆ ਇਹ ਕਹਿਰ ਹੈ। ਕਰਾਮਾਤ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਜਿਹੜੇ ਭਰਾ ਸਨ ਬਾਬਾ ਟਲ ਰਾਏ ਜੀ, ਬਾਬਾ ਟਲ ਰਾਏ ਜੀ ਨੇ ਕਰਾਮਾਤ ਦਿਖਾਈ ਸੀ।
ਤੇ ਫਿਰ ਸਤਿਗੁਰੂ ਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਕੀ ਕਿਹਾ ਸੀ
ਕਿਹਾ ਸੀ
ਵੀ ਤੁਸੀਂ ਇਹ ਚੰਗਾ ਨਹੀਂ ਕੀਤਾ, ਕਰਾਮਾਤ ਦਿਖਾਈ।
ਕਰਾਮਾਤ ਦਿਖਾਈ।
ਕਿਸ ਤਰ੍ਹਾਂ ਕਰਾਮਾਤ ਦਿਖਾਈ?
ਦਿਖਾਈ।
ਮੋਹਨ ਨਾਮ ਦਾ ਇੱਕ ਲੜਕਾ ਹੈ
ਲੜਕਾ ਹੈ
ਤੇ ਦਾਈ ਟੁਕੜੇ ਖੇਡਦੇ ਆ, ਸ਼ਾਮਾਂ ਪੈ ਗਈਆਂ।
ਖੇਡਦੇ ਆ, ਪੈ ਗਈਆਂ।
ਹੁਣ ਮੋਹਨ ਦੇ ਸਿਰ ਦਾਈ ਹੈ।
ਉਹਦੇ ਦਾਈ ਹੈ।
ਦੂਸਰਾ ਦਿਨ ਚੜ੍ਹਿਆ ਤੇ ਬਾਬਾ ਟਲ ਰਾਏ ਜੀ ਹੱਥ ਦੇ ਵਿੱਚ ਛਟੀ ਫੜੀ ਹੋਈ ਹੈ।
ਟਲ ਰਾਏ ਜੀ ਫੜੀ ਹੋਈ ਹੈ।
ਤਾਂ ਮੋਹਨ ਦੇ ਕੋਲ ਗਏ ਇਕੱਠੇ ਹੋ ਕੇ ਦੋਸਤ ਮਿੱਤਰ ਸਾਰੇ,
ਸਾਰੇ
ਆਖਦੇ ਆ ਮੋਹਨ ਨੂੰ ਵੀ ਉਹਨੂੰ ਆ ਕਵਾਂਗੇ ਜਾ ਕੇ ਵੀ ਤੂੰ ਦਾਈ ਦੇ, ਆਇਆ ਕਿਉਂ ਨਹੀਂ ਹੈ?
ਆਖਦੇ ਆ ਮੋਹਨ ਨੂੰ ਦਾਈ ਦੇ, ਆਇਆ ਕਿਉਂ ਨਹੀਂ ਹੈ?
ਪਰ ਮੋਹਨ ਸੀ ਜਿਹੜਾ ਉਹ ਰੱਬ ਨੂੰ ਪਿਆਰਾ ਹੋ ਗਿਆ।
ਪਿਆਰਾ ਹੋ ਗਿਆ।
ਤਾਂ ਹੁਣ ਸਾਰੇ ਆਸੇ-ਪਾਸੇ ਬੈਠੇ ਆ ਤੇ ਮੋਹਨ ਥੱਲੇ ਪਿਆ ਲੰਬਾ।
ਪਿਆ ਲੰਬਾ।
ਤਾਂ ਹੁਣ ਜਦੋਂ ਗਏ ਬਾਬਾ ਟਲ ਰਾਏ ਦੇ ਜਾ ਕੇ ਆਖਿਆ ਵੀ ਮੋਹਨ ਕਿੱਥੇ ਆ ਤੂੰ, ਦਾਈ ਦੇ।
ਜਾ ਹੁਣ ਦਾਈ ਦੇ।
ਹੁਣ ਮੋਹਨ ਹੋਵੇ ਤਾਂ ਫਿਰ ਦਾਈ ਦੇਊਗਾ, ਬੋਲੂਗਾ।
ਬੋਲੂਗਾ।
ਤਾਂ ਹੁਣ ਆਖਦੇ ਐ,
ਹੈ,
ਕਹਿੰਦੇ ਆ ਪਿਆਗਾ ਮੋਹਨ,
ਪਿਆ ਮੋਹਨ,
ਇਹ ਰੱਬ ਨੂੰ ਪਿਆਰਾ ਹੋ ਗਿਆ।
ਪਿਆਰਾ ਹੋ ਗਿਆ।
ਤਾਂ ਬਾਬਾ ਟਲ ਰਾਏ ਜੀ ਕਹਿੰਦੇ ਰੱਬ ਨੂੰ ਐਵੇਂ ਪਿਆਰਾ ਹੋ ਗਿਆ, ਦਾਈ ਇਹਦੇ ਸਿਰ ਆ ਗਈ ਤੇ ਦਾਈ ਲੈਣੀ ਹੈ, ਇਹ ਦਾਈ ਦੇਣ ਦਾ ਮਾਰਾ ਇਹ ਲੰਬਾ ਪੈ ਗਿਆ।
ਦਾਈ ਲੈਣੀ ਹੈ। ਲੰਬਾ ਪੈ ਗਿਆ।
ਤੇ ਬਾਬਾ ਟਲ ਰਾਏ ਜੀ ਨੇ ਉਹਦੇ ਲੱਤ ਦੇ ਉੱਪਰ ਛਟੀ ਮਾਰੀ, ਆਖਿਆ ਖੜਾ ਹੋ, ਦਾਈ ਕੌਣ ਦੇਵੇਗਾ?
ਖੜਾ ਹੋ, ਕੌਣ ਦੇਵੇਗਾ?
ਤੇ ਜਦੋਂ ਇਸ ਤਰ੍ਹਾਂ ਕੀਤਾ ਤੇ ਫਿਰ ਜਿਹੜਾ ਮੋਹਨ ਸੀਗਾ ਉਹ ਉੱਠ ਕੇ ਖੜਾ ਹੋ ਗਿਆ, ਜਿਉਂਦਾ ਹੋ ਗਿਆ।
ਜਿਉਂਦਾ ਹੋ ਗਿਆ।
ਤੇ ਫਿਰ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ
ਗਿਆ।
ਵੀ ਟਲ ਰਾਏ ਨੇ ਇਹ ਕਰਾਮਾਤ ਦਿਖਾਈ ਹੈ।
ਟਲ ਰਾਏ ਨੇ ਦਿਖਾਈ ਹੈ।
ਤਾਂ ਆਖਿਆ ਆਪਣੇ ਪੁੱਤਰ ਨੂੰ
ਪੁੱਤਰ ਨੂੰ
ਕਿ ਹੁਣ ਇਹਦੀ ਜਗ੍ਹਾ ਤੇ ਤੁਹਾਨੂੰ ਜਾਣਾ ਪਊਗਾ, ਇਹ ਤੁਸੀਂ ਚੰਗਾ ਨਹੀਂ ਕੀਤਾ, ਪ੍ਰਮਾਤਮਾ ਦੇ ਭਾਣੇ ਨੂੰ ਉਲਟ ਕੀਤਾ ਗਿਆ।
ਜਾਣਾ ਪਊਗਾ। ਕੀਤਾ ਗਿਆ।
ਫਿਰ ਜਿੱਥੇ ਬਾਬਾ ਟਲ ਰਾਏ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਨੌ ਮੰਜ਼ਿਲਾ, ਆਪਾਂ ਸ੍ਰੀ ਦਰਬਾਰ ਸਾਹਿਬ ਜਾਂਦੇ ਹਾਂ, ਉਸ ਜਗ੍ਹਾ ਤੇ ਉਸ ਟਾਈਮ ਤੇ ਗੁਰੂ ਪਿਆਰੋ ਝਿੜੀ ਸੀ
ਮੰਜ਼ਿਲਾ ਜਾਂਦੇ ਆ, ਝਿੜੀ ਸੀ
ਤੇ ਝਿੜੀ ਦੇ ਵਿੱਚ ਚਾਦਰ ਲੈ ਕੇ ਲੰਬੇ ਪੈ ਗਏ ਬਾਬਾ ਟਲ ਰਾਏ ਜੀ। ਫਿਰ ਮੋਹਨ ਦੀ ਜਗ੍ਹਾ ਤੇ ਫਿਰ ਉਹਨਾਂ ਨੂੰ ਜਾਣਾ ਪਿਆ, ਰੱਬ ਨੂੰ ਪਿਆਰੇ ਹੋ ਗਏ।
ਪਿਆਰੇ।
ਇਸੇ ਤਰ੍ਹਾਂ ਹੀ ਗੁਰੂ ਪਿਆਰੋ ਰਾਮ ਰਾਏ ਸੀ ਜਿਹੜਾ, ਉਹਨੇ ਕਰਾਮਾਤ ਦਿਖਾਈ ਤੇ ਉਹਨੂੰ ਵੀ ਸਤਿਗੁਰਾਂ ਨੇ ਕਹਿ ਦਿੱਤਾ, ਗੁਰੂ ਸਤਵੇਂ ਪਾਤਸ਼ਾਹ ਨੇ, ਵੀ ਇੱਧਰ ਨਾ ਆਵੇ, ਜਿੱਧਰ ਗਿਆ ਤੇ ਉੱਧਰ ਹੀ ਰਵੇ।
ਕਹਿ ਦਿੱਤਾ ਪਾਤਸ਼ਾਹ ਨੇ
ਤੇ ਸਤਿਗੁਰਾਂ ਦਾ ਜਿਹੜਾ ਬਚਨ ਸੀ, ਮਿੱਟੀ ਮੁਸਲਮਾਨ ਕੇ ਪੇੜੇ ਪਏ ਘੁਮਿਆਰ।
ਮਿਆਰ।
ਇਹ ਸ਼ਬਦ ਨੂੰ ਉਹਨੇ ਕੀ ਕਿਹਾ? ਬਹੱਤਰ ਕਰਾਮਾਤਾਂ ਦਿਖਾਈਆਂ। ਤਾਂ ਫਿਰ ਔਰੰਗਜ਼ੇਬ ਬੜਾ ਖੁਸ਼ ਹੋਇਆ। ਖੁਸ਼ ਹੋ ਕੇ ਫਿਰ ਉਹਨੇ ਇਹ ਬਚਨ ਸੀ ਸਤਿਗੁਰਾਂ ਦਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਰਾਮ ਰਾਏ ਨੂੰ ਕਿਹਾ ਵੀ ਇਹ ਜਿਹੜਾ ਲਿਖਿਆ ਹੋਇਆ ਆਸਾ ਦੇ ਵਾਰ ਦੇ ਵਿੱਚ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਇਹ ਕਿਉਂ ਲਿਖਿਆ? ਇਹ ਬਾਕੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇਸ ਤਰ੍ਹਾਂ ਲਿਖਿਆ। ਤਾਂ ਰਾਮ ਰਾਏ ਨੇ ਆਖਿਆ ਵੀ ਹੁਣ ਇਸ ਤੋਂ ਬਾਅਦ ਦੇ ਵਿੱਚ ਬੜੇ ਖੁਸ਼ ਹੋਏ ਆ ਕਿ ਬਾਦਸ਼ਾਹ, ਤੇ ਵੀ ਜੇ ਮੈਂ ਕਹਿ ਦਿੱਤਾ ਵੀ ਹਾਂ ਵਾਕਈ ਸੱਚ ਹੈਗਾ, ਤਾਂ ਬਹੱਤਰ ਕਰਾਮਾਤਾਂ ਜਿਹੜੀਆਂ ਦਿਖਾਈਆਂ ਸਭ ਕੁਝ ਐਵੇਂ ਹੀ ਖਰਾਬ ਹੋ ਜਾਊਗਾ, ਤਾਂ ਮੈਂ ਉਲਟ ਕਰ ਦਿੰਦਾ। ਰਾਮ ਰਾਏ ਨੇ ਕਹਿ ਦਿੱਤਾ, ਨਹੀਂ ਮਹਾਰਾਜ, ਮਿੱਟੀ ਬੇਈਮਾਨ ਕੀ, ਬੇਈਮਾਨ ਦੀ ਲਿਖਿਆ ਹੋਇਆ, ਇਹ ਤਾਂ ਗਲਤ ਲਿਖਿਆ ਹੋਇਆ, ਭੁਲੇਖਾ ਪੈ ਗਿਆ। ਸੰਗਤਾਂ ਨੇ ਜਦੋਂ ਸਤਿਗੁਰਾਂ ਦੇ ਕੋਲ ਖਬਰ ਪਹੁੰਚਾਈ ਤਾਂ ਗੁਰੂ ਪਿਆਰਿਓ ਉਸ ਟਾਈਮ ਤੇ ਫਿਰ ਸਤਿਗੁਰਾਂ ਨੇ ਇਹ ਬਚਨ ਆਖਿਆ ਵੀ ਇਹ ਸਤਿਗੁਰਾਂ ਦੇ ਬਚਨ ਨੂੰ ਉਲਟਾ ਦਿੱਤਾ, ਤਾਂ ਜਿੱਧਰ ਗਿਆ ਉਧਰ ਹੀ ਰਹੇ, ਸਾਡੇ ਮੱਥੇ ਨਾ ਲੱਗੇ। ਇਸ ਕਰਕੇ ਕਹਿਰ ਦਿਖਾਉਣਾ ਗੁਰੂ ਪਿਆਰਿਓ, ਇਹ ਕਰਾਮਾਤ ਹੈ ਜਿਹੜੀ, ਇਹ ਕਹਿਰ ਨਾਮ ਦਿੱਤਾ ਸਤਿਗੁਰਾਂ ਨੇ। ਪਰਮਾਤਮਾ ਦੇ ਭਾਣੇ ਨੂੰ ਉਲਟ ਕਰਨਾ ਸਤਿਗੁਰਾਂ ਨੇ ਕਿਹਾ। ਤਾਂ ਹੁਣ ਭਾਈ ਮਤੀ ਦਾਸ ਜੀ ਜਿਹੜੇ ਤੇ ਸਤਿਗੁਰਾਂ ਦੇ ਸਾਹਮਣੇ ਬੈਠੇ ਐ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਸਾਰੇ, ਤਾਂ ਸਤਿਗੁਰਾਂ ਨੂੰ ਉਹਨਾਂ ਨੇ ਆਖਿਆ ਵੀ ਤੁਸੀਂ ਕਰਾਮਾਤ ਦਿਖਾਓ। ਤਾਂ ਸਤਿਗੁਰੂ ਜੀ ਕਹਿੰਦੇ ਕਰਾਮਾਤ ਨਹੀਂ ਦਿਖਾ ਸਕਦੇ, ਇੱਕ ਹੈ। ਦੂਸਰਾ ਕੀ ਸੀ ਬੋਲ? ਫਿਰ ਤੁਸੀਂ ਇਸਲਾਮ ਕਬੂਲ ਕਰ ਲਓ। ਸਤਿਗੁਰੂ ਜੀ ਕਹਿੰਦੇ ਨਹੀਂ, ਇਸਲਾਮ ਵੀ ਨਹੀਂ ਕਬੂਲ ਕਰ ਸਕਦੇ। ਹੁਣ ਤੀਜੀ ਬਾਤ ਆਖੀ ਸਤਿਗੁਰਾਂ ਨੂੰ, ਫਿਰ ਮੌਤ ਨੂੰ ਗਲੇ ਲਾ ਲਓ। ਸਤਿਗੁਰੂ ਜੀ ਕਹਿੰਦੇ ਅਸੀਂ ਪ੍ਰਬੰਧ ਕਰਕੇ ਆਏ ਹਾਂ, ਮੌਤ ਨੂੰ ਗਲੇ ਲਾ ਕੇ ਆਏ ਹਾਂ। ਪਹਿਲਾ ਮਰਨ ਕਬੂਲ, ਜੀਵਨ ਕੀ ਸਡ ਆਸ, ਹੋ ਸਭਨ ਕੀ ਰੇਣੁਕਾ ਤਉ ਆਹੋ ਹਮਾਰੇ ਪਾਸ। ਅਸੀਂ ਮੌਤ ਨੂੰ ਗਲ ਲਾ ਕੇ ਆਏ ਐ। ਤਾਂ ਹੁਣ ਸਤਿਗੁਰਾਂ ਨੂੰ ਇਹ ਬਚਨ ਕੀਤੇ, ਜਦੋਂ ਨਾ ਮੰਨੇ ਤਾਂ ਸਤਿਗੁਰਾਂ ਨੇ ਇਹ ਸਾਰੀਆਂ ਗੱਲਾਂ ਦਾ ਜਵਾਬ ਦੇ ਦਿੱਤਾ। ਫਿਰ ਗੁੱਸੇ ਦੇ ਵਿੱਚ ਆ ਕੇ ਉਹਨਾਂ ਨੇ ਕੀ ਕੀਤਾ, ਭਾਈ ਮਤੀ ਦਾਸ ਨੂੰ ਆਖਿਆ ਵੀ ਤੂੰ ਤਿਆਰ ਹੋ ਜਾ ਤੇ ਤੈਨੂੰ ਸਜ਼ਾ ਦੇਵਾਂਗੇ।
ਤੇ ਸਤਿਗੁਰਾਂ ਨੂੰ ਪ੍ਰਣਾਮ ਕੀਤਾ ਭਾਈ ਮਤੀ ਦਾਸ ਜੀ ਨੇ, ਫਤਿਹ ਬੁਲਾਈ, ਪਾਤਸ਼ਾਹ ਕਿਰਪਾ ਕਰੋ। ਤੇ ਨਾਲ ਹੀ ਇਹ ਗੱਜ ਕੇ ਆਖਿਆ ਭਾਈ ਮਤੀ ਦਾਸ ਨੇ, ਪਾਤਸ਼ਾਹ ਜੇ ਤੁਹਾਡੀ ਕਿਰਪਾ ਹੋਵੇ, ਤੁਹਾਡਾ ਬਚਨ ਹੋਵੇ, ਤਾਂ ਮੈਂ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦੇਵਾਂਗਾ, ਜਿਹੜਾ ਰਾਜੇ ਦਾ ਤਖਤ ਹੈ ਬਾਦਸ਼ਾਹ ਦਾ, ਇਹਨੂੰ ਮੈਂ ਖਾਕ ਦੀ ਢੇਰੀ ਬਣਾ ਦੂੰ, ਮੈਂ ਖਤਮ ਕਰ ਦੂੰਗਾ। ਬੜੇ ਗੁੱਸੇ ਦੇ ਵਿੱਚ ਆਖਿਆ ਭਾਈ ਮਤੀ ਦਾਸ ਨੇ, ਤੁਹਾਡਾ ਹੁਕਮ ਹੋਵੇ ਤਾਂ ਮੈਂ ਦਿੱਲੀ ਨੂੰ ਖਤਮ ਕਰ ਦੇਵਾਂਗਾ, ਰਾਖ ਬਣਾ ਦੇਵਾਂਗਾ। ਤਾਂ ਭਾਈ ਮਤੀ ਦਾਸ ਨੂੰ ਸਤਿਗੁਰਾਂ ਨੇ ਆਖਿਆ, ਭਾਈ ਮਤੀ ਦਾਸ ਜੀ, ਇੰਨਾ ਜੋਸ਼ ਤੁਹਾਡੇ ਵਿੱਚ ਕਿੱਥੋਂ ਆਇਆ, ਇੰਨੀ ਸ਼ਕਤੀ ਕਿੱਥੋਂ ਆਈ? ਤੁਸੀਂ ਕਹਿੰਦੇ ਆ ਬਾਦਸ਼ਾਹ ਦਾ ਤਖਤ ਆ ਜਿਹੜਾ ਉਹ ਖਾਕ ਦੀ ਢੇਰੀ ਬਣਾ ਦੇਣਾ, ਤੇ ਸਾਰੀ ਦਿੱਲੀ ਨੂੰ ਮੈਂ ਖਾਕ ਦੀ ਢੇਰੀ ਬਣਾ ਦੇਣਾ, ਇੱਟ ਨਾਲ ਇੱਟ ਖੜਕਾ ਦੇਣੀ ਹੈ। ਇਹ ਕਿੱਥੋਂ ਸ਼ਕਤੀ ਆਈ? ਬਾਦਸ਼ਾਹ ਤੁਹਾਡੇ ਚਰਨਾਂ ਦੇ ਵਿੱਚੋਂ ਸ਼ਕਤੀ ਆਈ ਹੈ, ਤੁਹਾਡੀ ਕਿਰਪਾ ਹੈ, ਤੁਹਾਡੀ ਰਹਿਮਤ ਆ, ਤੁਹਾਡੇ ਚਰਨਾਂ ਦੇ ਵਿੱਚ ਰਹਿੰਦੇ ਆਂਗੇ, ਭੌਰੇ ਬਣ ਕੇ ਤੇ ਤੁਹਾਡੇ ਦਰਸ਼ਨ ਦਿਦਾਰੇ ਕਰਦੇ ਹਾਂ, ਤੁਹਾਡੇ ਤੋਂ ਸ਼ਕਤੀ ਮਿਲੀ ਹੈ। ਤੇ ਸਤਿਗੁਰੂ ਜੀ ਕਹਿੰਦੇ ਫਿਰ ਜੇਕਰ ਸਮੁੰਦਰ ਆ ਜਿਹੜਾ ਉਹ ਨਹੀਂ ਗੁੱਸੇ ਦੇ ਵਿੱਚ ਆਉਂਦਾ, ਉਹ ਨਹੀਂ ਡੋਲਦਾ, ਅਡੋਲ ਬੈਠਾ ਹੈ, ਤੇ ਫਿਰ ਜਿਹੜੇ ਕੱਸੀਆਂ ਨਾਲੇ ਹੋਏ ਨਹਿਰਾਂ ਹੋਈਆਂ ਤੇ ਫਿਰ ਉਹਨਾਂ ਨੂੰ ਉਛਲਣ ਦੀ ਲੋੜ ਨਹੀਂ ਹੈ। ਜਿਵੇਂ ਸਮੁੰਦਰ ਅਡੋਲ ਬੈਠਾ ਗਾ ਤੇ ਇਸੇ ਤਾਰੀ ਇਸੇ ਤਰ੍ਹਾਂ ਹੀ ਭਾਈ ਮਤੀ ਦਾਸ ਜੀ ਤੁਸੀਂ ਵੀ ਅਡੋਲ ਚਿੱਤ ਰਹੋ ਤੇ ਕੁਰਬਾਨੀ ਦੇਣ ਦੇ ਵਾਸਤੇ ਤਿਆਰ ਹੋ ਜਾਵੋ। ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਰਹਿਣਾ ਗਾ, ਪ੍ਰਮਾਤਮਾ ਦੇ ਭਾਣੇ ਦੇ ਵਿੱਚ ਰਹਿਣਾ ਗਾ, ਪ੍ਰਮਾਤਮਾ ਦੇ ਭਾਣੇ ਤੋਂ ਉਲਟ ਨਹੀਂ ਚੱਲਣਾ। ਭਾਈ ਮਤੀ ਦਾਸ ਜੀ, ਜੋ ਤੁਸੀਂ ਕਹਿ ਰਹੇ ਹੋ ਅਸੀਂ ਵੀ ਸਭ ਕੁਝ ਕਰ ਸਕਦੇ ਹਾਂ, ਪਰ ਨਹੀਂ, ਪਰਮਾਤਮਾ ਦੇ ਭਾਣੇ ਦੇ ਵਿੱਚ ਰਹਿ ਕੇ ਚੱਲਣਾ ਗਾ, ਭਾਣੇ ਦੀ ਅਦੋਲਗੀ ਨਹੀਂ ਕਰਨੀ। ਹੁਣ ਭਾਈ ਮਤੀ ਦਾਸ ਜੀ ਨੂੰ ਗੁਰੂ ਪਿਆਰਿਓ ਸਾਹਮਣੇ ਦੋ ਲੱਕੜਾਂ ਦੇ ਵਿਚਾਲੇ ਜਕੜ ਦਿੱਤਾ ਉਹਨਾਂ ਦੇ ਸਰੀਰ ਨੂੰ, ਤੇ ਭਾਈ ਮਤੀ ਦਾਸ ਜੀ ਨੇ ਆਖਿਆ, ਮੈਨੂੰ ਜਿਵੇਂ ਮਰਜ਼ੀ ਤੁਸੀਂ ਜਕੜ ਦੇਵੋ, ਕਹਿੰਦੇ ਤੇਰੇ ਸੀਸ ਦੇ ਉੱਪਰ ਆਰਾ ਚਲਾਉਣਾ, ਸਿਰ ਤੇ ਆਰਾ ਚਲਾ ਦੇਵੋ, ਕੁਛ ਵੀ ਕਰ ਦੇਵੋ, ਪਰ ਮੇਰਾ ਜਿਹੜਾ ਮੁੱਖ ਆ ਨਾ, ਜੇ ਆਰਾ ਵੀ ਚਲਾਓਗੇ, ਲੱਕੜਾਂ ਦੇ ਵਿੱਚ ਜਕੜੋਗੇ ਵੀ ਫੱਟਿਆਂ ਦੇ ਵਿੱਚ, ਤਾਂ ਮੇਰੇ ਗੁਰੂ ਦੇ ਵੱਲ ਮੇਰਾ ਮੁੱਖ ਹੋਣਾ ਚਾਹੀਦਾ।
ਫਿਰ ਮੈਨੂੰ ਕੋਈ ਪਰਵਾਹ ਨਹੀਂ ਜਦੋਂ ਮੇਰਾ ਗੁਰੂ ਸਾਹਮਣੇ ਬੈਠਾ ਮੈਨੂੰ ਦੇਖ ਰਿਹਾ ਹੈ, ਮੇਰੇ ਗੁਰੂ ਦੀ ਨਜ਼ਰ ਮੇਰੇ ਉੱਪਰ ਪੈ ਰਹੀ ਆ ਤੇ ਮੈਨੂੰ ਦੁੱਖ ਨਹੀਂ ਆਵੇਗਾ। ਆਰਾ ਤੁਸੀਂ ਇਸ ਤਰ੍ਹਾਂ ਚਲਾਉਣਾਗਾ ਜਿਵੇਂ ਬੜੇ ਹੀ ਪਿਆਰ ਦੇ ਨਾਲ, ਬੜੇ ਪਿਆਰ ਨਾਲ ਲੱਕੜ ਕੱਟਦੇ ਆ, ਇਸੇ ਤਰ੍ਹਾਂ ਤੁਸੀਂ ਕੱਟਣਾਗਾ, ਤੇਜ਼ੀ ਨਾਲ ਨਹੀਂ ਚਲਾਉਣਾ। ਕਿਉਂ? ਕਿਉਂਕਿ ਸ੍ਰੀ ਜਪਜੀ ਸਾਹਿਬ ਜੀ ਦਾ ਜਾਪ ਹੈ ਜਿਹੜਾ ਮੈਂ ਸ਼ੁਰੂ ਕਰਾਂਗਾ, ਹੌਲੀ ਹੌਲੀ ਮੈਂ ਜਪਜੀ ਸਾਹਿਬ ਜੀ ਦਾ ਪਾਠ ਪੜ੍ਹਾਂਗਾ ਤੇ ਤਿਵੇਂ ਤਿਵੇਂ ਤੁਸੀਂ ਹੌਲੀ ਹੌਲੀ ਆਰਾ ਚਲਾਉਣਾ। ਇਹ ਨਹੀਂ ਕਿਹਾ ਵੀ ਛੇਤੀ ਛੇਤੀ ਕੰਮ ਨਿਬੇੜੋ, ਹੌਲੀ ਹੌਲੀ ਤੁਸੀਂ ਆਰਾ ਚਲਾਉਣਾਗਾ ਤੇ ਉਵੇਂ ਜਿਵੇਂ ਫਿਰ ਮੇਰਾ ਜਪਜੀ ਸਾਹਿਬ ਜੀ ਦਾ ਪਾਠ ਸੰਪੂਰਨ ਹੁੰਦਾ ਜਾਵੇਗਾ, ਤੁਹਾਡਾ ਆਰਾ ਚੱਲਦਾ ਰਹੇਗਾ ਤੇ ਮੈਂ ਸੱਚਖੰਡ ਦੇ ਲਾਗੇ ਹੁੰਦਾ ਜਾਵਾਂਗਾ। ਜਿਵੇਂ ਜਿਵੇਂ ਗੁਰਬਾਣੀ ਦਾ ਜਾਪ ਪੂਰਾ ਹੋਵੇਗਾ, ਉਸੇ ਤਰ੍ਹਾਂ ਫਿਰ ਮੇਰਾ ਸੱਚਖੰਡ ਦਾ ਜਿਹੜਾ ਦਰਵਾਜ਼ਾ ਉਹ ਖੁੱਲ੍ਹਦਾ ਜਾਵੇਗਾ। ਤਾਂ ਫਿਰ ਗੁਰੂ ਪਿਆਰਿਓ, ਹੁਣ ਦੋ ਲੱਕੜਾਂ ਦੇ ਫੱਟਿਆਂ ਦੇ ਵਿਚਾਲੇ ਜਕੜ ਕੇ ਤੇ ਆਰਾ ਸ਼ੁਰੂ ਕਰ ਦਿੱਤਾ ਤੇ ਆਰਾ ਚੱਲਦਾ ਤੇ ਭਾਈ ਮਤੀ ਦਾਸ ਜੀ ਗੁਰਬਾਣੀ ਦਾ ਜਾਪ ਕਰਦੇ ਜਪਜੀ ਸਾਹਿਬ ਜੀ ਦਾ। ਜਪਜੀ ਸਾਹਿਬ ਜੀ ਦਾ ਪਾਠ ਸੰਪੂਰਨ ਨਹੀਂ ਹੋਇਆ, ਦੋ ਧੜ ਹੋ ਗਏ। ਤਾਂ ਹੁਣ ਗੁਰੂ ਪਿਆਰਿਓ ਦੋਨੇ ਟੋਟਿਆਂ ਦੇ ਵਿੱਚੋਂ ਫਿਰ ਗੁਰੂ ਪਿਆਰਿਓ ਆਵਾਜ਼ਾਂ ਆਉਂਦੀਆਂ ਜਪਜੀ ਸਾਹਿਬ ਜੀ ਦੇ ਪਾਠ ਦੀਆਂ। ਤੇ ਜਪਜੀ ਸਾਹਿਬ ਜੀ ਦਾ ਪਾਠ ਗੁਰੂ ਪਿਆਰਿਓ ਜਦੋਂ ਦੋ ਧੜ ਹੋ ਗਏ ਨਾ ਸਰੀਰ ਦੇ, ਤੇ ਫੇਰ ਜਾ ਕੇ ਸੰਪੂਰਨ ਹੋਇਆ। ਭਾਈ ਮਤੀ ਦਾਸ ਜੀ ਜਦੋਂ ਜਪਜੀ ਸਾਹਿਬ ਜੀ ਦਾ ਪਾਠ ਸੰਪੂਰਨ ਹੋ ਗਿਆ ਤੇ ਫਿਰ ਸਰੀਰ ਸੀ ਜਿਹੜਾ ਉਹ ਸ਼ਾਂਤ ਹੋ ਕੇ ਡਿੱਗ ਗਿਆ। ਤੇ ਭਾਈ ਮਤੀ ਦਾਸ ਜੀ ਗੁਰੂ ਪਿਆਰਿਓ ਸੱਚਖੰਡ ਸਾਹਿਬ ਜਾ ਬਿਰਾਜੇ। ਤੇ ਸਤਿਗੁਰੂ ਗੁਰੂ ਨੌਵੇਂ ਪਾਤਸ਼ਾਹ ਜੀ ਨੇ ਪਿੰਜਰੇ ਦੇ ਵਿੱਚ ਬੈਠਿਆਂ ਨੇ ਕੀ ਆਖਿਆ? ਧੰਨ ਤੇਰੀ ਸਿੱਖੀ, ਧੰਨ ਤੇਰੀ ਸਿੱਖੀ। ਅਕਾਲ ਪੁਰਖ ਵਾਹਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਆਖਿਆ ਤੇ ਸ਼ੁਕਰਾਨਾ ਕੀਤਾ, ਪਾਤਸ਼ਾਹ ਤੇਰੀ ਸਿੱਖੀ ਧੰਨ ਹੈ, ਤੇਰੇ ਸਿੱਖ ਵੀ ਧੰਨ ਹੈਗੇ, ਜਿਨ੍ਹਾਂ ਨੇ ਸੀ ਨਹੀਂ ਉਚਾਰੀ, ਸੀਸ ਤੇ ਆਰਾ ਚਲਵਾ ਲਿਆ ਤੇ ਤੇਰੀ ਬਾਣੀ ਪੜ੍ਹਦੇ ਹੋਏ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਓ ਤੇ ਤੇਰੇ ਚਰਨਾਂ ਦੇ ਵਿੱਚ ਜਾ ਬਿਰਾਜੇ ਹੈ। ਇਸ ਤਰ੍ਹਾਂ ਗੁਰੂ ਪਿਆਰਿਓ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੀ ਕਿਰਪਾ ਵਰਤੀ ਹੈ। ਭਾਣੇ ਦੇ ਅੰਦਰ ਰਹਿ ਕੇ ਭਾਈ ਮਤੀ ਦਾਸ ਜੀ ਦੀ ਸ਼ਹੀਦੀ ਹੋਈ ਤਾਂ ਆਖ ਦਿੱਤਾ, ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਉੱਚੀ ਆਵਾਜ਼ ਦੇ ਵਿੱਚ ਆਖਿਆ, ਅੱਜ ਤੁਸੀਂ ਇਸ ਸਾਡੇ ਸਿੱਖ ਦੇ ਸਰੀਰ ਨੂੰ ਨਹੀਂ ਤੁਸੀਂ ਚੀਰਿਆ, ਤੁਸੀਂ ਆਪਣੇ ਰਾਜ ਦੀਆਂ ਜੜ੍ਹਾਂ ਨੂੰ ਚੀਰ ਦਿੱਤਾ। ਤੁਸੀਂ ਆਪਣੀਆਂ ਮੁਗਲ ਰਾਜ ਦੀਆਂ ਜੜ੍ਹਾਂ ਨੂੰ ਚੀਰ ਦਿੱਤਾ, ਭਾਈ ਮਤੀ ਦਾਸ ਜੀ ਦੇ ਸਰੀਰ ਨੂੰ ਨਹੀਂ ਚੀਰਿਆ ਤੁਸੀਂ। ਹੁਣ ਤੁਹਾਡੀਆਂ ਜਿਹੜੀਆਂ ਜੜ੍ਹਾਂ ਇਹ ਪੁੱਟੀਆਂ ਜਾਣਗੀਆਂ ਮੁਗਲ ਰਾਜ ਦੀਆਂ, ਤੇ ਮੁਗਲ ਰਾਜ ਦਾ ਖਾਤਮਾ ਬਹੁਤ ਨੇੜੇ ਆ ਤੇ ਹੁਣ ਖਤਮ ਹੋ ਜਾਵੇਗਾ। ਫਿਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਾਹੀ ਦਾ ਬੂਟਾ ਪੁੱਟ ਕੇ ਸ੍ਰੀ ਰਾਏਕੋਟ ਰਾਏਕੋਟ ਵਿਖੇ ਗੁਰਦੁਆਰਾ ਟਾਹਲੀਆਣਾ ਸਾਹਿਬ ਵਿਖੇ ਕਾਹੀ ਦਾ ਬੂਟਾ ਪੁੱਟਿਆ ਤੇ ਸਤਿਗੁਰਾਂ ਨੇ ਆਖਿਆ ਵੀ ਅੱਜ ਤੋਂ ਬਾਅਦ ਮੁਗਲ ਰਾਜ ਦੀ ਜੜ ਖਤਮ ਹੋ ਗਈ, ਇਸ ਤੋਂ ਬਾਅਦ ਕਦੇ ਮੁਗਲ ਰਾਜ ਨਹੀਂ ਆਵੇਗਾ। ਇਵੇਂ ਜਿਵੇਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਖਿਆ, ਤੁਸੀਂ ਆਪਣੀਆਂ ਜੜ੍ਹਾਂ ਨੂੰ ਚੀਰ ਦਿੱਤਾ ਰਾਜ ਭਾਗ ਦੀਆਂ ਨੂੰ, ਭਾਈ ਮਤੀ ਦਾਸ ਦੇ ਸਰੀਰ ਨੂੰ ਨਹੀਂ ਚੀਰਿਆ। ਇਸ ਕਰਕੇ ਗੁਰੂ ਪਿਆਰਿਓ, ਭਾਈ ਮਤੀ ਦਾਸ ਜੀ ਸ਼ਹੀਦ ਹੋ ਗਏ। ਸਤਿਗੁਰਾਂ ਦੇ ਬਚਨ ਅਟੱਲ ਹੈ ਗੁਰੂ ਪਿਆਰਿਓ, ਜੁਗਾਂ ਜੁਗੰਤਰਾਂ ਤੱਕ ਅਟੱਲ ਰਹਿਣਗੇ। ਰਹਿੰਦਾ ਇਤਿਹਾਸ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦੀ ਸ਼ਹੀਦੀ ਹੋਵੇਗੀ। ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਨ, ਇਸੇ ਤਰ੍ਹਾਂ ਪਾਵਨ ਇਤਿਹਾਸ ਨੂੰ ਆਪਾਂ ਸਰਵਣ ਕਰਦੇ ਜਾਣਾ। ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਅਸੀਂ ਪਾਵਨ ਇਤਿਹਾਸ ਨੂੰ ਸਰਵਣ ਕਰਕੇ ਆਪਾਂ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜ ਗਏ, ਸਤਿਗੁਰਾਂ ਦੀ ਕਿਰਪਾ ਨੂੰ ਪ੍ਰਾਪਤ ਕਰੀਏ। ਇਹ ਲੋਕ ਸੁਖ ਗਏ ਪਰ ਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ, ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ।